ਮਲਾਲ ਨਹੀਂ ਹੁੰਦਾ ਕਿ ਮੈਂ ਐਸੇ ਮੇਰੇ ਬੇਟੇ ਨੇ ਸੱਚ ਦੀ ਰਾਹ ਤੇ ਤੁਰਿਆ ਤੇ ਅੱਜ 3 ਸਾਲਾਂ ਤੋਂ ਐਨਐਸਏ ਲੱਗੀ ਹੋਈ ਹੈ, ਜੇਲ੍ਹ ਦੇ ਵਿੱਚ ਬੈਠਾ। ਕਦੇ ਹੁੰਦਾ ਨਹੀਂ ਵੀ ਮੇਰੀ ਇੱਕ ਮਤਲਬ ਮੁੰਡਾ ਸੀਗਾ ਤੇ ਉਹ ਵੀ ਮਤਲਬ ਜੇਲ੍ਹ 'ਚ ਬੈਠਾ ਹੈ, ਕਿਵੇਂ ਭਲਾ ਕਰਾਂਗੇ ਕਿ ਆਪਣੀ ਤਾਂ ਆਪਾਂ ਔਲਾਦ ਹੀ ਮਤਲਬ ਆਪਣੇ ਤੋਂ ਦੂਰ ਕਰ ਲਿੱਤੀ, ਇੱਦਾਂ ਲੱਗਦਾ ਨਹੀਂ ਕਦੇ?
ਜਿਹੜੇ ਜਿਹੜੇ ਵੀ ਕੋਈ ਸੱਚ ਦੇ ਰਾਹ ਤੇ ਚੱਲਣ ਵਾਲੇ ਲੋਕ ਹੁੰਦੇ ਆ, ਜਿਹੜੇ ਆਪਣੇ ਕੌਮ ਦੇ ਹੱਕਾਂ ਹਕੂਕਾਂ ਦੀ ਗੱਲ ਕਰਦੇ ਆ, ਉਹ ਕੋਈ ਵੀ ਹੋਣ, ਉਹਨਾਂ ਨਾਲ ਸਰਕਾਰਾਂ ਇੱਦਾਂ ਹੀ ਜ਼ੁਲਮ ਕਰਦੀਆਂ। 2024 ਚ ਵੀ ਬਹੁਤ ਵੱਡੇ ਪੱਧਰ ਤੇ ਬੜਾ ਉਤਸ਼ਾਹ ਸੀਗਾ ਤੇ ਹੁਣ ਉਦੋਂ ਵੀ ਵੱਡੇ ਉਤਸ਼ਾਹ ਨਾਲ ਲੋਕ ਅੱਗੇ ਆ ਰਹੇ ਆ। ਜਿਹੜਾ ਅਕਾਲੀ ਦਲ ਵਾਰਸ ਦਾ ਉਮੀਦਵਾਰ ਆ ਭਾਈ ਮਨਦੀਪ ਸਿੰਘ, ਉਹਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਕ ਇਤਿਹਾਸਕ ਜਿੱਤ ਦਰਜ ਕਰੀ। ਉਹਨਾਂ ਪ੍ਰਤੀ ਬਹੁਤ ਮਤਲਬ ਲੋਕਾਂ ਨੂੰ ਵੀ ਇਹ ਲੱਗਾ ਕਿ ਠੀਕ ਹੈ ਕਿ ਜਿਹੜੇ ਕੋਈ ਕੌਮ ਲਈ ਚੜ੍ਹਦੀ ਕਲਾ ਦਾ ਕੰਮ ਕਰਦੇ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਮਿਲਿਆ ਤੇ ਇਸ ਕਰਕੇ ਉਹ ਲੋਕ ਬਹੁਤ ਵੱਡੀ ਤਾਦਾਦ 'ਚ ਬੜੇ ਖੁਸ਼ ਆ ਜੀ। ਪਰ ਜਦੋਂ ਲੋਕਾਂ ਨੇ ਫੈਸਲਾ ਕਰ ਲਿਆ ਕਿ ਅੰਮ੍ਰਿਤਪਾਲ ਨੂੰ ਇਹ ਜੇ ਉਹ ਪੰਜਾਬ ਦੀ ਸੇਵਾ ਜਾਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦਾ ਤੇ ਉਹਨੂੰ ਨਾਲ ਨਾਲ ਰਾਜਨੀਤਿਕ ਤੌਰ ਤੇ ਵੀ ਸਾਡੀ ਇੱਕ ਖੇਤਰੀ ਪਾਰਟੀ ਜਿਹੜੀ ਮਜ਼ਬੂਤ ਹੋਣੀ ਚਾਹੀਦੀ ਆ।
ਅੰਮ੍ਰਿਤਪਾਲ ਜੀ ਦੇ ਵੱਲੋਂ ਇਹ ਚੋਣ ਲੜਨ ਦਾ ਫੈਸਲਾ ਕਦੋਂ ਤੋਂ ਤੁਸੀਂ ਕਿਉਂ ਲਿੱਤਾ? ਇੱਕਦਮ ਹੀ ਤੁਸੀਂ ਯੂ ਟਰਨ ਸਿਆਸਤ ਵੱਲ ਲੈ ਲਿਆ। ਹਾਲਾਂਕਿ ਪੰਥਕ ਬਚਾਉਣ ਵਾਸਤੇ ਅੰਮ੍ਰਿਤਪਾਲ ਜੀ ਨੇ ਬੜੀ ਮਿਹਨਤ ਕੀਤੀ, ਫਿਰ ਉਹਦਾ ਨਤੀਜਾ ਕੀ ਮਿਲਿਆ? ਹੁਣ ਜੇਲ੍ਹ 'ਚ ਬੈਠੇ ਨੇ। ਤੁਹਾਡਾ ਇੱਕਦਮ ਹੀ ਇਲੈਕਸ਼ਨਾਂ ਵੱਲ ਕੀ ਰੁਝਾਨ ਹੋ ਗਿਆ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, nirpakh post ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼, ਔਰ ਇਸ ਵਕਤ waris punjab de ਸਾਡੇ ਨਾਲ ਅੰਮ੍ਰਿਤਪਾਲ ਦੇ ਫਾਦਰ ਸਾਹਿਬ Tersem Singh ਖਾਲਸਾ ਜੀ ਮੌਜੂਦ ਨੇ। ਅਸੀਂ ਤਰਨਤਾਰਨ ਦੇ ਵਿੱਚ ਮੌਜੂਦ ਹਾਂ ਤੇ ਇੱਥੇ ਜਿਹੜਾ ਜਿਮਨੀ ਚੋਣ ਦਾ ਸਿਆਸੀ ਅਖਾੜਾ ਭਖ ਚੁੱਕਿਆ ਹੈ ਤੇ ਸਰਦਾਰ ਸਾਹਿਬ ਆਪਣੀ ਪੱਗ ਸਜਾ ਕੇ ਇੱਥੇ ਬੈਠੇ ਨੇ, ਤਿਆਰ ਬਰ ਤਿਆਰ ਹੋ ਕੇ ਗੱਲਬਾਤ ਕਰਾਂਗੇ ਕਿ ਜਿਹੜੀ ਇਸ ਵਾਰ ਤਰਨਤਾਰਨ ਦੀ ਸੀਟ ਹੈ ਉਹ ਕਿਹਦੇ ਝੋਲੀ 'ਚ ਆਊਗੀ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕਿਵੇਂ ਦੇਖਦੇ ਹੋ ਵੀ ਤੁਸੀਂ ਮਤਲਬ ਜੰਗ ਦੇ ਐਲਾਨ ਹੀ ਕਰ ਦਿੱਤਾ ਹੈ, ਤੁਸੀਂ ਆਪਣੇ ਬੇਟੇ ਦੀ ਵੀ ਪਰਵਾਹ ਨਹੀਂ ਕਰਦੇ, ਜਿਹੜੇ ਮਤਲਬ ਸਿਆਸਤਦਾਨਾਂ ਦੇ ਅਗੇਂਸਟ ਖੜੇ ਹੁੰਦੇ, ਤੁਸੀਂ ਤਾਂ ਹੋਰ ਮੁਹਿੰਮ ਚਲਾ ਰੱਖੀ ਹੈ।
ਨਹੀਂ, ਮੇਰਾ ਖਿਆਲ ਹੈ ਕਿ ਸਾਡਾ ਸਾਰਿਆਂ ਦਾ ਫਰਜ਼ ਵੀ ਬਣਦਾ ਸੀ ਕਿ ਜੋ ਇਹ ਜ਼ੁਲਮ ਤਸ਼ੱਦਦ ਦਾ ਰਾਜ ਆ, ਭ੍ਰਿਸ਼ਟਾਚਾਰ ਬੋਲਾ ਬਾਲਾ ਵਾ, ਫਿਰੌਤੀਆਂ ਦਾ ਵੱਡੇ ਪੱਧਰ ਤੇ ਲੋਕਾਂ ਬੜੀ ਦਹਿਸ਼ਤ ਜੀ ਰਹੇ ਆ, ਇਸ ਕਰਕੇ ਇਹਨਾਂ ਨੂੰ ਚਲਦਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੇ ਪਹਿਲਾਂ ਵੀ ਬਹੁਤ 2024 'ਚ ਵੀ ਬਹੁਤ ਵੱਡੇ ਪੱਧਰ ਤੇ ਬੜਾ ਉਤਸ਼ਾਹ ਸੀਗਾ ਤੇ ਹੁਣ ਉਦੋਂ ਵੀ ਵੱਡੇ ਉਤਸ਼ਾਹ ਨਾਲ ਲੋਕ ਅੱਗੇ ਆ ਰਹੇ ਆ ਤੇ ਲੋਕ ਬਹੁਤ ਇਹ ਚੀਜ਼ ਹੈ ਕਿ ਉਹਨਾਂ 'ਚ ਬਹੁਤ ਚਾਅ ਵਾ ਇੱਕ ਕਿਸਮ ਦਾ ਕਿ ਅਸੀਂ ਛੇਤੀ ਛੇਤੀ ਇਹਨਾਂ ਨੂੰ ਜਿਹੜੀ 11 ਤਰੀਕ ਆਵੇ ਤੇ ਅਸੀਂ ਜਿਹੜਾ ਅਕਾਲੀ ਦਲ ਵਾਰਸ ਦਾ ਉਮੀਦਵਾਰ ਆ ਭਾਈ ਮਨਦੀਪ ਸਿੰਘ, ਉਹਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਕ ਇਤਿਹਾਸਕ ਜਿੱਤ ਦਰਜ ਕਰੀਏ।
ਬਾਪੂ ਜੀ, ਤੁਸੀਂ ਮਤਲਬ ਦੇਖਿਆ ਮੈਂ ਜ਼ਿਆਦਾਤਰ ਤੁਸੀਂ ਸ਼ਾਂਤ ਰਹਿੰਦੇ ਹੋ, ਮਤਲਬ ਹੈ ਨਾ ਕਿ ਅੰਦਰ ਹੀ ਅੰਦਰ ਤੁਹਾਡੇ ਤੂਫਾਨ ਚੱਲਦਾ ਰਹਿੰਦਾ ਹੈ ਕਿ ਕੀ ਹੋਊਗਾ, ਪੰਜਾਬ ਨੂੰ ਆਪਾਂ ਕਿਵੇਂ ਬਚਾਵਾਂਗੇ। ਮੈਂ ਦੇਖਿਆ ਤੁਸੀਂ ਬਿਲਕੁਲ ਕਾਮ ਰਹਿੰਦੇ ਹੋ।
ਨਹੀਂ, ਠੀਕ ਹੈ ਕਿ ਸਾਡੇ ਦਿਮਾਗ 'ਚ ਤੇ ਪੰਜਾਬ ਨੂੰ, ਪੰਥ ਨੂੰ ਬਚਾਉਣ, ਸਾਡੀ ਨੌਜਵਾਨੀ ਦੇ ਜੋ ਹਾਲਾਤ ਬਣ ਰਹੇ ਨਸ਼ਿਆਂ 'ਚ ਜਾ ਰਹੀ ਆ, ਅਸੀਂ ਉਹਨਾਂ ਵਾਸਤੇ ਬਹੁਤ ਚਿੰਤਤ ਹਾਂ, ਹਰ ਵੇਲੇ ਸਾਨੂੰ ਉਹਨਾਂ ਦਾ ਫਿਕਰ ਆ। ਤੇ ਇਹ ਚੀਜ਼ ਹੈ ਕਿ ਪਰ ਅਸੀਂ ਇਹ ਚਾਹੁੰਦੇ ਹਾਂ ਕਿ ਧੀਰਜ ਨਾਲ, ਸਹਿਜ ਨਾਲ ਅਸੀਂ ਕੋਈ ਸਾਰੇ ਲੋਕਾਂ ਨੂੰ ਨਾਲ ਲੈ ਕੇ ਜਿਹੜੇ ਪੰਜਾਬ ਪੰਜਾਬੀਅਤ ਵਾਸਤੇ ਕੰਮ ਕਰਨਾ ਚਾਹੁੰਦੇ ਆ, ਪੰਥ ਪ੍ਰਸਤ ਆ, ਜਿਹੜੇ ਆਪਣੇ ਕੌਮ ਨੂੰ, ਧਰਮ ਨੂੰ, ਜਿੱਦਾਂ ਇਹ ਭਾਈ ਮਨਦੀਪ ਸਿੰਘ ਹੁਣੀ ਆਏ ਆ, ਇਹਨਾਂ ਦੇ ਭਰਾ ਸੰਦੀਪ ਸਿੰਘ ਸੰਨੀ ਹੁਣਾਂ ਨੇ ਵੀ ਜੋ ਪੰਥ ਦੀ ਚੜ੍ਹਦੀ ਕਲਾ ਲਈ ਬਹੁਤ ਵਧੀਆ ਕਾਰਜ ਕੀਤਾ, ਇਸ ਕਰਕੇ ਉਹਨਾਂ ਨੂੰ ਅੱਗੇ ਲਿਆਂਦਾ ਗਿਆ ਤੇ ਲੋਕ ਉਹਨਾਂ ਪ੍ਰਤੀ ਬਹੁਤ, ਮਤਲਬ ਲੋਕਾਂ ਨੂੰ ਵੀ ਇਹ ਲੱਗਾ ਕਿ ਠੀਕ ਹੈ ਕਿ ਜਿਹੜੇ ਕੋਈ ਕੌਮ ਲਈ ਚੜ੍ਹਦੀ ਕਲਾ ਦਾ ਕੰਮ ਕਰਦੇ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਮਿਲਿਆ ਤੇ ਇਸ ਕਰਕੇ ਉਹ ਲੋਕ ਬਹੁਤ ਵੱਡੀ ਤਾਦਾਦ 'ਚ ਬੜੇ ਖੁਸ਼ ਆ ਜੀ।
ਅੱਛਾ ਬਾਪੂ ਜੀ, ਮੈਂ ਗੱਲ ਪੁੱਛਣਾ ਚਾਹੁੰਦਾ ਕਿ ਤੁਸੀਂ ਮਤਲਬ ਅੰਮ੍ਰਿਤਪਾਲ ਜੀ ਦੇ ਵੱਲੋਂ ਇਹ ਚੋਣ ਲੜਨ ਦਾ ਫੈਸਲਾ ਕਦੋਂ ਤੋਂ ਤੁਸੀਂ ਕਿਉਂ ਲਿੱਤਾ? ਇੱਕਦਮ ਹੀ ਤੁਸੀਂ ਯੂ ਟਰਨ ਸਿਆਸਤ ਵੱਲ ਲੈ ਲਿਆ। ਹਾਲਾਂਕਿ ਪੰਥਕ ਬਚਾਉਣ ਵਾਸਤੇ ਅੰਮ੍ਰਿਤਪਾਲ ਜੀ ਨੇ ਬੜੀ ਮਿਹਨਤ ਕੀਤੀ, ਫਿਰ ਉਹਦਾ ਨਤੀਜਾ ਕੀ ਮਿਲਿਆ? ਹੁਣ ਜੇਲ੍ਹ 'ਚ ਬੈਠੇ ਨੇ। ਤੁਹਾਡਾ ਇੱਕਦਮ ਹੀ ਇਲੈਕਸ਼ਨਾਂ ਵੱਲ ਕੀ ਰੁਝਾਨ ਹੋ ਗਿਆ ਜੀ?
ਨਹੀਂ, ਮੇਰਾ ਖਿਆਲ ਹੈ ਕਿ ਸਾਡਾ ਤੇ ਇਲੈਕਸ਼ਨਾਂ ਵੱਲ ਕੋਈ ਰੁਝਾਨ ਨਹੀਂ ਸੀ। 2024 ਤੋਂ ਪਹਿਲਾਂ ਸਾਡਾ ਕੋਈ ਇੱਦਾਂ ਦਾ, ਪਰ ਜਦੋਂ ਲੋਕਾਂ ਨੇ ਫੈਸਲਾ ਕਰ ਲਿਆ ਕਿ ਅੰਮ੍ਰਿਤਪਾਲ ਨੂੰ ਇਹ ਜੇ ਉਹ ਪੰਜਾਬ ਦੀ ਸੇਵਾ ਜਾਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦਾ ਤੇ ਉਹਨੂੰ ਨਾਲ ਨਾਲ ਰਾਜਨੀਤਿਕ ਤੌਰ ਤੇ ਵੀ ਸਾਡੀ ਇੱਕ ਖੇਤਰੀ ਪਾਰਟੀ ਜਿਹੜੀ ਮਜ਼ਬੂਤ ਹੋਣੀ ਚਾਹੀਦੀ ਆ। ਤੇ ਉਦੋਂ ਜਦੋਂ ਇਲੈਕਸ਼ਨ ਦਾ ਫੈਸਲਾ ਹੋਇਆ ਤੇ ਲੋਕਾਂ ਨੇ ਇੱਕ ਬਹੁਤ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਪਾ ਕੇ ਇੱਕ ਸਿੱਧ ਕਰ ਦਿੱਤਾ ਕਿ ਸਾਨੂੰ ਇਹੋ ਜਿਹੀ ਲੀਡਰਸ਼ਿਪ ਦੀ ਲੋੜ ਆ। ਤੇ ਉਦੋਂ ਬਾਅਦ 'ਚ ਅਸੀਂ ਪੂਰੇ ਪੰਜਾਬ 'ਚ ਇਸ ਜਿਹੜੀ ਖੇਤਰੀ ਧਿਰ ਦਾ ਇੱਕ ਖਲਾਅ ਸੀਗਾ, ਉਹਨੂੰ ਪੂਰਨ ਵਾਸਤੇ ਅਸੀਂ ਸਾਰੇ ਲੋਕਾਂ ਦੀ ਸਿਰਦ ਬੰਦਿਆਂ ਦੀ ਸਲਾਹ ਲੈ ਕੇ ਇੱਕ ਜੋ ਅਕਾਲੀ ਦਲ ਵਾਰਸ ਰਾਜਨੀਤਿਕ ਪਾਰਟੀ ਜਦੋਂ ਇਹ ਬਣਾਈ ਤੇ ਉਹ ਤੋਂ ਬਾਅਦ 'ਚ ਫਿਰ ਸਾਡਾ ਫਰਜ਼ ਬਣਦਾ ਸੀ ਕਿ ਜਿੱਥੇ ਜਿੱਥੇ ਸਾਨੂੰ ਰਾਜਨੀਤਿਕ, ਇਹ ਇੱਕ ਸਾਡੇ ਹਲਕੇ ਦੀ ਚੋਣ ਸੀ, ਉੱਦਾਂ ਵੈਸੇ ਜਿਮਨੀ ਚੋਣਾਂ ਲੜਨਾ ਸਾਡਾ ਕੋਈ ਮਕਸਦ ਨਹੀਂ ਸੀ। ਅਸੀਂ ਜਾਂ ਸ਼੍ਰੋਮਣੀ ਕਮੇਟੀ ਦੀ ਚੋਣ ਲੜਨੀ ਸੀ ਜਾਂ 2027 ਦੀ, ਤੇ ਪਰ ਇਹ ਚਲੋ ਇਹ ਸਾਡੇ ਹਲਕੇ 'ਚ ਆ ਗਈ ਤੇ ਅਸੀਂ ਇਸ ਕਰਕੇ ਇਹ ਬਹੁਤ ਸਾਡਾ ਕੈਂਡੀਡੇਟ ਵੀ ਬਹੁਤ ਵਧੀਆ ਮਿਲ ਗਿਆ ਸਾਨੂੰ ਤੇ ਇਸ ਕਰਕੇ ਅਸੀਂ ਹੁਣ ਮੇਰਾ ਖਿਆਲ ਹੈ ਕਿ ਗੁਰੂ ਮਹਾਰਾਜ ਦੀ ਮੋਰਚਾ।
ਬਾਪੂ ਜੀ, ਕਦੇ ਤੁਹਾਡੇ ਮਲਾਲ ਨਹੀਂ ਹੁੰਦਾ ਕਿ ਮੈਂ ਐਸੇ ਮੇਰੇ ਬੇਟੇ ਨੇ ਸੱਚ ਦੀ ਰਾਹ ਤੇ ਤੁਰਿਆ ਤੇ ਅੱਜ 3 ਸਾਲਾਂ ਤੋਂ ਐਨਐਸਏ ਲੱਗੀ ਹੋਈ ਹੈ, ਜੇਲ੍ਹ ਦੇ ਵਿੱਚ ਬੈਠਾ? ਕਦੇ ਹੁੰਦਾ ਨਹੀਂ ਵੀ ਮੇਰੀ ਇੱਕ ਮਤਲਬ ਮੁੰਡਾ ਸੀਗਾ ਤੇ ਉਹ ਵੀ ਮਤਲਬ ਜੇਲ੍ਹ 'ਚ ਬੈਠਾ ਹੈ, ਕਿਵੇਂ ਭਲਾ ਕਰਾਂਗੇ, ਕਿ ਆਪਣੀ ਤਾਂ ਆਪਾਂ ਔਲਾਦ ਹੀ ਮਤਲਬ ਆਪਣੇ ਤੋਂ ਦੂਰ ਕਰ ਲਿੱਤੀ, ਇਦਾਂ ਲੱਗਦਾ ਨਹੀਂ ਕਦੇ?
ਨਹੀਂ, ਮੇਰਾ ਖਿਆਲ ਹੈ ਕਿ ਜਿਹੜੇ ਜਿਹੜੇ ਵੀ ਕੋਈ ਸੱਚ ਦੇ ਰਾਹ 'ਤੇ ਚੱਲਣ ਵਾਲੇ ਲੋਕ ਹੁੰਦੇ ਆ, ਜਿਹੜੇ ਆਪਣੇ ਕੌਮ ਦੇ ਹੱਕਾਂ ਹਕੂਕਾਂ ਦੀ ਗੱਲ ਕਰਦੇ ਆ, ਉਹ ਕੋਈ ਵੀ ਹੋਣ, ਉਹਨਾਂ ਨਾਲ ਸਰਕਾਰਾਂ ਇੱਦਾਂ ਹੀ ਜ਼ੁਲਮ ਕਰਦੀਆਂ। ਆਜ਼ਾਦੀ ਤੋਂ ਪਹਿਲਾਂ ਸਾਡੇ ਯੋਧਿਆਂ ਨਾਲ ਜਿਨ੍ਹਾਂ ਨੂੰ ਅੱਜ ਅਸੀਂ ਬੜੇ ਫਰੀਡਮ ਫਾਈਟਰ ਕਹਿੰਦੇ, ਉਦੋਂ ਵੀ ਉਹਨਾਂ ਨੂੰ ਵੀ ਸਰਕਾਰਾਂ ਇਹ ਇੱਦਾਂ ਜੇਲ੍ਹਾਂ 'ਚ ਸੁੱਟਦੀਆਂ ਸੀਗੀਆਂ। ਇਸ ਕਰਕੇ ਕੋਈ ਏਡੇ ਮਲਾਲ ਵਾਲੀ ਗੱਲ ਨਹੀਂ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਸਿੱਖ ਨੂੰ ਪਹਿਲਾ ਹੁਕਮ ਆ। ਇਸ ਕਰਕੇ ਜੇ ਸਾਡੇ ਬੇਟੇ ਨੇ ਆਪਣੀ ਕੌਮ ਖਾਤਰ, ਆਪਣੇ ਲੋਕਾਂ, ਆਪਣੀ ਨੌਜਵਾਨੀ ਨੂੰ ਬਚਾਉਣ ਖਾਤਰ ਜਦੋਂ ਜੇਲ੍ਹ 'ਚ ਵੀ ਜਾਣਾ ਪਿਆ ਤੇ ਲੋਕ ਉਹਨੂੰ ਬਹੁਤ ਵੱਡਾ ਪਿਆਰ ਦੇ ਰਿਹਾ। ਲੋਕਾਂ ਖਾਤਰ ਗਿਆ ਤੇ ਲੋਕਾਂ ਨੇ ਉਹਨੂੰ 2024 'ਚ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਤੇ ਇਸ ਕਰਕੇ ਲੋਕਾਂ ਦਾ ਪਿਆਰ ਹੈ ਜਿਹੜੇ ਇਹ ਪੰਜਾਬ ਨੂੰ ਬਚਾਉਣਾ ਚਾਹ ਰਹੇ ਲੋਕ ਅੱਗੇ ਆ ਰਹੇ ਆ ਤੇ ਸਾਨੂੰ ਉਹਨਾਂ ਦਾ ਜਿਹੜਾ ਉਤਸ਼ਾਹ ਵੇਖ ਕੇ ਸਾਨੂੰ ਵੀ ਬਹੁਤ।
ਬਾਪੂ ਜੀ, ਫਿਰ ਤੁਸੀਂ ਕਦੇ ਭਾਈ ਅੰਮ੍ਰਿਤਪਾਲ ਜੀ ਨਾਲ ਗੱਲਬਾਤ ਹੁੰਦੀ ਹੈ ਕਿ ਕਿਵੇਂ, ਮਤਲਬ ਗੱਲਬਾਤ ਜਿਵੇਂ ਕਈ ਵਾਰੀ ਕਰਨੀ ਹੋਵੇ, ਦੱਸਣਾ ਹੋਵੇ ਕੀ ਅਪਡੇਟ ਹੈ ਪੰਜਾਬ ਦੀ, ਜਾਂ ਉਹ ਮਤਲਬ ਸੁਣਨਾ ਚਾਹੁੰਦੇ ਹੋਣ ਕਿ ਮੇਰੇ ਮਗਰੋਂ ਦੀ ਮੇਰੇ ਜਿਹੜੀ ਪਾਰਟੀ ਹੈ ਉਹ ਕਿੱਦਾਂ ਅੱਗੇ ਵਧ ਰਹੀ ਹੈ, ਮਿਲਣ ਜਾਂਦੇ ਹੁੰਦੇ ਹੋ? ਮਤਲਬ ਕਿ ਫੋਨ ਤੇ ਕਿਵੇਂ ਕਿਵੇਂ ਗੱਲ ਹੁੰਦੀ ਹੈ?
ਹਾਂਜੀ, ਮਿਲਣ ਤੇ ਵੀ ਜਦੋਂ ਮੌਕਾ ਮਿਲਦਾ ਮਿਲ ਕੇ ਵੀ ਆਉਂਦੇ ਆ, ਬਾਕੀ ਫੋਨ ਤੇ ਵੀ ਸਾਡੀ ਗੱਲ ਹੋ ਜਾਂਦੀ ਆ ਤੇ ਉਹ ਬਹੁਤ ਚੜ੍ਹਦੀ ਕਲਾ 'ਚ ਆ। ਉਹ ਕਹਿੰਦੇ ਕਿ ਤੁਹਾਡਾ ਫਰਜ਼ ਬਣਦਾ, ਜੇ ਕੌਮ ਨੇ ਸਾਨੂੰ ਇੰਨਾ ਮਾਣ ਸਤਿਕਾਰ ਜਾਂ ਏਡੇ ਵੱਡੇ ਪੱਧਰ 'ਤੇ, ਤੇ ਉਹਨਾਂ ਦਾ ਵੀ ਤੁਸੀਂ ਦੁੱਖ ਸੁੱਖ 'ਚ ਜਾਂ ਉਹਨਾਂ ਦੇ ਨਾਲ ਖੜ੍ਹਨਾ ਜਾਂ ਪੰਜਾਬ ਦੇ ਭਲੇ ਲਈ, ਪੰਥ ਦੀ ਚੜ੍ਹਦੀ ਕਲਾ ਲਈ ਜੋ ਵੀ ਦਿਨ ਰਾਤ ਤੁਸੀਂ ਮਿਹਨਤ ਕਰੋ, ਅਸੀਂ ਕਰ ਰਹੇ ਹਾਂ।
ਫਿਰ ਤਾਂ ਮਤਲਬ ਹੌਸਲਾ ਕਾਫੀ ਦੁੱਗਣਾ ਹੋ ਜਾਂਦਾ ਹੋਊਗਾ ਵੀ ਐਡੇ ਵੱਡੇ ਲੈਵਲ ਤੇ ਹੁਣ ਪਾਰਟੀ ਅੱਗੇ ਵਧ ਰਹੀ ਹੈ ਤੂਫਾਨ ਵਾਂਗੂ।
ਹਾਂਜੀ, ਤੁਸੀਂ ਦੇਖ ਹੀ ਰਹੇ ਕਿ ਦਫ਼ਤਰ 'ਚ ਕਿੱਦਾਂ ਮੇਲਾ ਲੱਗਾ, ਬਾਕੀ ਦੂਜੀਆਂ ਪਾਰਟੀਆਂ ਦੇ ਦਫ਼ਤਰਾਂ 'ਚ ਵੀ ਤੁਸੀਂ ਜਾ ਕੇ ਆਏ ਹੋਵੋਗੇ ਤੇ ਆਪ ਮੁਹਾਰੇ ਲੋਕ ਚੱਲ ਕੇ ਆ ਰਹੇ ਆ, ਪਿੰਡਾਂ 'ਚ ਵੀ ਆਪ ਮੁਹਾਰੇ ਲੋਕ ਅੱਗੇ ਆ ਰਹੇ ਆ। ਜਿਹੜਾ ਤੁਸੀਂ ਕਹਿ ਰਹੇ ਕਿ ਪੈਸਿਆਂ ਦੀ ਜਾਂ ਦੂਜਿਆਂ ਤੀਜਿਆਂ ਦੀ, ਵੀ ਜਦੋਂ ਕੋਈ ਸੰਗਤਾਂ ਉੱਠ ਪੈਂਦੀਆਂ ਤਾਂ ਫਿਰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਨਾ ਤੇ ਪੈਸਿਆਂ ਦੀ ਲੋੜ ਹੀ ਨਹੀਂ ਪੈਂਦੀ। ਕਿ ਜਿਹੜਾ ਇਹਨਾਂ ਨੇ ਇੱਕ ਧਾਰਨਾ ਬਣਾਈ ਕਿ ਧਨਾਢ ਲੋਕ ਹੀ ਅੱਗੇ ਆ ਸਕਦੇ ਆ, ਪਰ ਠੀਕ ਹੈ ਕਿ ਇਹਨਾਂ ਲੋਕਾਂ ਨੂੰ ਸ਼ੂਟ ਕਰਦੇ ਹੋਣਗੇ, ਪਰ ਆਪਾਂ ਲੋਕਾਂ ਦੇ ਭਲੇ ਦੀ ਗੱਲ ਕਰਨੀ ਤੇ ਲੋਕਾਂ ਦੇ ਭਲੇ ਵਾਸਤੇ ਕੰਮ ਕਰਨਾ, ਤੇ ਲੋਕ ਬਹੁਤ ਵੱਡਾ ਸਹਿਯੋਗ ਦੇ ਰਿਹਾ, ਕਿਸੇ ਚੀਜ਼ ਦੀ ਲੋੜ ਨਹੀਂ, ਚੜ੍ਹਦੀ ਕਲਾ ਜੀ।
ਬਾਪੂ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਤਰਨਤਾਰਨ ਦੇ ਬੰਦਿਆਂ ਨੂੰ ਤੁਸੀਂ?
ਤਰਨਤਾਰਨ ਦੇ ਲੋਕਾਂ ਨੂੰ ਸਾਡੀ ਇਹੋ ਹੀ ਅਪੀਲ ਆ ਕਿ ਪੂਰੇ ਪੰਜਾਬ ਦੇ ਪੂਰੇ ਲੋਕਾਂ ਨੂੰ ਇਹ ਸਾਡੀ ਇਹੋ ਹੀ ਅਪੀਲ ਆ ਕਿ ਇਹ ਲੜਾਈ ਸੱਚ ਤੇ ਝੂਠ ਦੀ ਆ। ਇਸ ਕਰਕੇ ਆਪਾਂ ਇਹਨਾਂ ਸਾਰੀਆਂ ਧਿਰਾਂ ਨੂੰ ਵੇਖ ਚੁੱਕੇ ਹਾਂ। ਇਹਨਾਂ ਨੇ ਪੰਜਾਬ ਦਾ, ਸਾਡੀ ਜਵਾਨੀ ਨੂੰ ਕੁਰਾਹੇ ਪਾਉਣ ਦਾ, ਸਾਡੇ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਸੀ ਜਿਨ੍ਹਾਂ ਦਾ ਬੜਾ ਵੱਡਾ ਉੱਚਾ ਕੱਦ ਸੀਗਾ, ਉਹਨਾਂ ਨੂੰ ਬਹੁਤ ਇਹਨਾਂ ਨੇ ਬੌਣੇ ਕਰ ਦਿੱਤਾ। ਇਸ ਕਰਕੇ ਆਪਾਂ ਸਾਰੇ ਜਾਣੇ ਹੁਣ ਇਹਨਾਂ ਤੋਂ ਖਹਿੜਾ ਛੁਡਾਈਏ ਤੇ ਆਪਾਂ ਤਕੜੇ ਹੋ ਕੇ ਭਾਈ ਮਨਦੀਪ ਸਿੰਘ ਦਾ ਸਾਥ ਦੇਈਏ ਤੇ ਇਹਨਾਂ ਨੂੰ ਜੋ 27 ਦਾ ਰਸਤਾ ਉਹ ਪੱਧਰਾ ਕਰੀਏ।
ਜੀ, ਬਹੁਤ ਬਹੁਤ ਸ਼ੁਕਰੀਆ। ਦੋਸਤੋ, ਇਸ ਸਾਡੇ ਨਾਲ Tersem Singh ਖਾਲਸਾ ਜੀ, ਜੋ ਕਿ ਅੰਮ੍ਰਿਤਪਾਲ ਸਾਹਿਬ ਦੇ ਪਿਤਾ ਜੀ ਨੇ, ਜੋ ਕਿ ਹਮੇਸ਼ਾ ਹੀ ਲੋਕਾਂ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ। ਔਰ ਤੁਸੀਂ ਦੱਸਣਾ ਕਿ ਜਿਹੜੀ ਤਰਨਤਾਰਨ ਦੀ ਸੀਟ ਹੈ, ਤੁਸੀਂ ਕਿਹਦੀ ਝੋਲੀ 'ਚ ਪਾਉਣਾ ਚਾਹੁੰਦੇ? ਕਮੈਂਟਾਂ 'ਚ ਰਾਏ ਆਪਣੀ ਜ਼ਰੂਰ ਦੱਸਣਾ। ਤੁਸੀਂ ਜੁੜੇ ਰਹੋ nirpakh post Punjabi ਨਾਲ ਤੇ ਮੈਂ ਆਕਾਸ਼।